ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਸੋਹਣੀ, ਸਭ ਤੋਂ ਹੋਣਹਾਰ ਅਤੇ ਸ਼ੇਰਨੀ ਮਹਾਰਾਣੀ ਮਹਾਰਾਣੀ ਜਿੰਦ ਕੌਰ ਜੀ ਦੀ, ਜੋ ਕਿਸੇ ਸਮੇਂ ਨੌਕਰਾਂ ਚਾਕਰਾਂ ਨਾਲ, ਦਾਸੀਆਂ ਨਾਲ ਘਿਰੀ ਰਹਿੰਦੀ ਸੀ। ਜੇਕਰ ਕਦੇ ਉਹ ਬਾਜ਼ਾਰ ਵਿੱਚ ਦੀ ਲੰਘਦੀ ਤਾਂ ਦੁਨੀਆ ਉਸ ਨੂੰ ਝੁਕ ਝੁਕ ਸਲਾਮਾਂ ਕਰਦੀ ਸੀ, ਜਿਸ ਦੇ ਇੱਕ ਇਸ਼ਾਰੇ ਤੇ ਸਭ ਕੁਝ ਹੋ ਜਾਂਦਾ ਸੀ। ਤੇ ਕਿਵੇਂ ਉਸ ਮਹਾਰਾਣੀ ਜਿੰਦ ਕੌਰ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ, ਕਿਵੇਂ ਉਸ ਨੂੰ ਗੋਰਿਆਂ ਨੇ ਨਿਰਵਸਤਰ ਕੀਤਾ, ਕਿਵੇਂ ਉਹ ਬਿਨਾਂ ਦਾਸੀਆਂ ਤੋਂ ਲੁਕਦੀ ਛੁਪਦੀ ਆਪਣੀਆਂ ਰਾਤਾਂ ਕੱਟਦੀ, ਉਸ ਨੂੰ ਆਪਣੇ ਪੁੱਤਰ ਤੋਂ ਅਲੱਗਾ ਕੀਤਾ ਗਿਆ, ਇਹ ਸਭ ਅੱਜ ਆਪਾਂ ਜਾਣਾਂਗੇ ਇਸ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ YouTube ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਓ ਸ਼ੁਰੂ ਕਰਦੇ ਹਾਂ ਮਹਾਰਾਣੀ ਜਿੰਦ ਕੌਰ ਜੀ ਦੀ ਜੀਵਨ ਗਾਥਾ। ਮਹਾਰਾਣੀ ਜਿੰਦ ਕੌਰ ਦਾ ਜਨਮ ਅਠਾਰਾਂ ਸੌ ਸਤਾਰਾਂ ਨੂੰ ਸਰਦਾਰ ਮੰਨਾ ਸਿੰਘ ਦੇ ਘਰ ਗੁਜਰਾਂਵਾਲਾ ਵਿੱਚ ਹੋਇਆ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਮਹਾਰਾਣੀ ਜਿੰਦ ਕੌਰ ਜੀ ਦੇ ਪਿਤਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਹੀ ਕੰਮ ਕਰਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਜਿੰਦ ਕੌਰ ਦਾ ਵਿਆਹ ਅਠਾਰਾਂ ਸੌ ਪੈਂਤੀ ਨੂੰ ਹੋਇਆ ਸੀ। ਉਸ ਸਮੇਂ ਮਹਾਰਾਣੀ ਜਿੰਦ ਕੌਰ ਦੀ ਉਮਰ ਸਿਰਫ ਅਠਾਰਾਂ ਸਾਲ ਦੀ ਸੀ ਤੇ ਬਹੁਤ ਛੇਤੀ ਹੀ ਚਾਰ ਸਤੰਬਰ ਅਠਾਰਾਂ ਸੌ ਅਠੱਤੀ ਨੂੰ ਉਹਨਾਂ ਨੂੰ ਪ੍ਰਮਾਤਮਾ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ, ਜਿਸ ਦਾ ਨਾਂ ਕਿ ਉਹਨਾਂ ਨੇ ਦਲੀਪ ਸਿੰਘ ਰੱਖਿਆ। ਮਹਾਰਾਣੀ ਜਿੰਦ ਕੌਰ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਸੀ। ਮਹਾਰਾਜਾ ਰਣਜੀਤ ਸਿੰਘ ਦੀਆਂ ਬਾਕੀਆਂ ਰਾਣੀਆਂ ਦੇ ਵਿੱਚੋਂ ਇਕੱਲੀ ਮਹਾਰਾਣੀ ਜਿੰਦ ਕੌਰ ਨੂੰ ਹੀ ਮਹਾਰਾਣੀ ਦਾ ਖਿਤਾਬ ਹਾਸਲ ਸੀ, ਕਿਉਂਕਿ ਇਹ ਬਹੁਤ ਹੀ ਸੁੰਦਰ ਤੇ ਸੂਝਵਾਨ ਸੀ। ਮਹਾਰਾਜਾ ਦਲੀਪ ਸਿੰਘ ਹਜੇ ਨੌਂ ਮਹੀਨੇ ਚੌਵੀ ਦਿਨ ਦੇ ਹੀ ਸੀ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ। ਪਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਦੇਹਾਂਤ ਤੋਂ ਪਹਿਲਾਂ ਆਪਣੇ ਸਭ ਤੋਂ ਵੱਡੇ ਪੁੱਤਰ ਖੜਕ ਸਿੰਘ ਦਾ ਹੱਥ ਧਿਆਨ ਸਿੰਘ ਡੋਗਰਾ ਦੇ ਹੱਥ ਵਿੱਚ ਦੇ ਕੇ ਉਹਨਾਂ ਨੂੰ ਗੱਦੀ ਦਾ ਉੱਤਰਾਧਿਕਾਰੀ ਬਣਾਇਆ। ਪਰ ਮਹਾਰਾਜਾ ਰਣਜੀਤ ਸਿੰਘ ਇਹ ਨਹੀਂ ਸੀ ਜਾਣਦੇ ਕਿ ਇਹ ਡੋਗਰੇ ਹੀ ਉਸ ਗੱਦੀ ਦੇ ਉੱਤੇ ਆ ਬੈਠਣਾ ਚਾਹੁੰਦੇ ਨੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਡੋਗਰਿਆਂ ਨੇ ਗੱਦੀ ਨੂੰ ਪਾਉਣ ਦੇ ਲਈ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕੀਤੀਆਂ। ਡੋਗਰਿਆਂ ਤੇ ਰਾਜਗੱਦੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ, ਪੋਤੇ ਤੇ ਹੋਰ ਬਹੁਤ ਜਾਣੇ ਸੀ। ਉਹਨਾਂ ਨੇ ਉਹਨਾਂ ਸਾਰਿਆਂ ਨੂੰ ਟਿਕਾਣੇ ਲਗਾਉਣ ਦੇ ਲਈ, ਇੱਕ ਪਾਸੇ ਕਰਨ ਦੇ ਲਈ ਬਹੁਤ ਸਾਰੀਆਂ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਚਾਲੀ ਸਾਲ ਦੇ ਰਾਜ ਦੇ ਵਿੱਚ ਨਹੀਂ ਸੀ ਹੋਇਆ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਉਹ ਪਰਿਵਾਰ ਦੇ ਨਾਲ ਹੋਣ ਲੱਗ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਚਾਲੀ ਸਾਲ ਦੇ ਰਾਜ ਦੇ ਵਿੱਚ ਕਦੇ ਕਿਸੇ ਨੂੰ ਕੋਈ ਸਜ਼ਾ ਤੱਕ ਨਹੀਂ ਸੀ ਦਿੱਤੀ ਗਈ, ਪਰ ਹੁਣ ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਵਾਰੋ ਵਾਰੀ ਕਤਲ ਹੋਣ ਲੱਗ ਗਿਆ ਸੀ। ਡੋਗਰੇ ਬੜੀ ਹੀ ਚਲਾਕੀ ਦੇ ਨਾਲ ਪਹਿਲੇ ਮਹਾਰਾਜੇ ਦਾ ਕਤਲ ਕਰ ਦਿੰਦੇ ਤੇ ਅਗਲੇ ਮਹਾਰਾਜੇ ਦਾ ਰਾਜ ਤਿਲਕ ਕਰ ਦਿੰਦੇ, ਤਾਂ ਕਿ ਲੋਕ ਉਹਨਾਂ ਦੇ ਖਿਲਾਫ ਨਾ ਹੋਣ, ਤੇ ਜਦੋਂ ਨਵਾਂ ਮਹਾਰਾਜਾ ਦਾ ਰਾਜ ਤਿਲਕ ਹੁੰਦਾ ਤਾਂ ਉਸ ਦੀ ਮੌਤ ਦੀਆਂ ਵੀ ਸਾਜ਼ਿਸ਼ਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਇਸੇ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਦੀ ਵਾਰੀ ਆਈ। ਜਦੋਂ ਮਹਾਰਾਜਾ ਦਲੀਪ ਸਿੰਘ ਦਾ ਰਾਜ ਤਿਲਕ ਹੋਇਆ ਤਾਂ ਮਹਾਰਾਣੀ ਜਿੰਦ ਕੌਰ ਕਾਫੀ ਘਬਰਾ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਰਾਜਗੱਦੀ ਉਹਨਾਂ ਦੇ ਬੇਟੇ ਦੀ ਵੀ ਜਾਨ ਲੈ ਲਵੇਗੀ। ਜਦੋਂ ਮਹਾਰਾਜਾ ਦਲੀਪ ਸਿੰਘ ਦਾ ਰਾਜ ਤਿਲਕ ਹੋਇਆ ਤਾਂ ਉਹਨਾਂ ਦੀ ਉਮਰ ਬਹੁਤ ਹੀ ਛੋਟੀ ਸੀ, ਪਰ ਮਹਾਰਾਣੀ ਜਿੰਦ ਕੌਰ ਉਹਨਾਂ ਦੀ ਕਾਰਜਕਾਰੀ ਬਣ ਕੇ ਰਾਜ ਭਾਗ ਸਾਂਭ ਲਿਆ। ਪਰ ਸਿੱਖ ਰਾਜ ਦੇ ਭਰਾ ਕਹੇ ਜਾਣ ਵਾਲੇ ਗੱਦਾਰ ਡੋਗਰੇ ਤੇ ਅੰਗਰੇਜ਼ ਇਹ ਜਾਣਦੇ ਸੀ ਕਿ ਮਹਾਰਾਜਾ ਦਲੀਪ ਸਿੰਘ ਨੂੰ ਓਨਾ ਚਿਰ ਗੱਦੀ ਉੱਤੋਂ ਨਹੀਂ ਉਤਾਰਿਆ ਜਾ ਸਕਦਾ ਜਿੰਨਾ ਚਿਰ ਉਹਨਾਂ ਦੇ ਨਾਲ ਮਹਾਰਾਣੀ ਜਿੰਦ ਕੌਰ ਜੀ ਨੇ। ਤੇ ਡੋਗਰੇ ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਉਤਾਰਨ ਦੇ ਲਈ, ਗੱਦੀ ਆਪ ਪ੍ਰਾਪਤ ਕਰਨ ਦੇ ਲਈ ਅੰਗਰੇਜ਼ਾਂ ਦੇ ਨਾਲ ਮਿਲ ਗਏ ਤੇ ਡੋਗਰੇ ਜਾਣਬੁੱਝ ਕੇ ਜੋ ਅੰਗਰੇਜ਼ਾਂ ਨਾਲ ਲੜਾਈ ਹੋਈ ਸੀ ਉਹ ਹਾਰ ਗਏ ਤੇ ਇਸ ਦਾ ਇਲਜ਼ਾਮ ਮਹਾਰਾਣੀ ਜਿੰਦ ਕੌਰ ਜੀ ਦੇ ਨਾਂ ਲਗਾ ਦਿੱਤਾ। ਤੇ ਫਿਰ ਅੰਗਰੇਜ਼ ਦੇਖਣਾ ਚਾਹੁੰਦੇ ਸੀ ਕਿ ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਨੂੰ ਅਲੱਗ ਅਲੱਗ ਕਰਨ ਤੇ ਦੇਸ਼ ਦੇ ਵਿੱਚ ਕੋਈ ਵਿਰੋਧ ਤਾਂ ਨਹੀਂ ਉੱਠਦਾ। ਜਦੋਂ ਬਾਰਾਂ ਦਸੰਬਰ ਅਠਾਰਾਂ ਸੌ ਛਿਆਲੀ ਨੂੰ ਮਹਾਰਾਣੀ ਜਿੰਦ ਕੌਰ ਨੂੰ ਸਰਕਾਰੀ ਕੰਮਕਾਰ ਤੋਂ ਲਾਂਭੇ ਕਰ ਦਿੱਤਾ ਤੇ ਬੁਰਜ ਲਾਹੌਰ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਤਾਂ ਦੇਸ਼ ਦੇ ਵਿੱਚ ਕੋਈ ਵੀ ਇਸ ਦਾ ਵਿਰੋਧ ਨਾ ਹੋਇਆ। ਤੇ ਫਿਰ ਉੱਨੀ ਅਗਸਤ ਅਠਾਰਾਂ ਸੌ ਸੰਤਾਲੀ ਨੂੰ ਸ਼ੇਖੂਪੁਰਾ ਕਿਲ੍ਹੇ ਦੇ ਵਿੱਚ ਕੈਦ ਕੀਤਾ ਗਿਆ ਉਹਨਾਂ ਨੂੰ। ਤੇ ਫਿਰ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਸਿੱਖ ਰਾਜ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਕਥਿਤ ਤੌਰ ਦੇ ਉੱਤੇ ਮਿਲਾ ਲਿਆ ਗਿਆ। ਜੋ ਮਹਾਰਾਣੀ ਕਦੇ ਸੇਜਾਂ ਤੇ ਸੌਂਦੀ ਸੀ ਉਸ ਨੂੰ ਇੱਕ ਕੈਦੀ ਦੇ ਤਰ੍ਹਾਂ ਰੱਖਿਆ ਜਾਣ ਲੱਗਿਆ ਤੇ ਉਹਨਾਂ ਨੂੰ ਅੰਗਰੇਜ਼ਾਂ ਨੇ ਨਿਰਵਸਤਰ ਕਰਕੇ ਉਹਨਾਂ ਦੀ ਤਲਾਸ਼ੀ ਲਈ ਤੇ ਸੋਲਾਂ ਮਈ ਅਠਾਰਾਂ ਸੌ ਅੜਤਾਲੀ ਨੂੰ ਉਹਨਾਂ ਨੂੰ ਪੰਜਾਬ ਰਾਜ ਤੋਂ ਬਾਹਰ ਬਨਾਰਸ ਦੇ ਵਿੱਚ ਕਥਿਤ ਤੌਰ ਉੱਤੇ ਕੈਦ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਮਹਾਰਾਣੀ ਨੂੰ ਚੁਨਾਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਗਿਆ। ਇੱਥੇ ਉਹ ਕੁਝ ਸਮਾਂ ਕੈਦ ਰਹੇ ਤੇ ਅਠਾਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਨੂੰ ਮਹਾਰਾਣੀ ਜਿੰਦ ਕੌਰ ਆਪਣੀ ਇੱਕ ਦਾਸੀ ਦੇ ਸਹਿਯੋਗ ਨਾਲ ਦਾਸੀ ਦਾ ਭੇਸ ਧਾਰ ਕੇ ਉਸ ਕਿਲ੍ਹੇ ਤੋਂ ਬਾਹਰ ਆਉਣ ਦੇ ਵਿੱਚ ਸਫਲ ਹੋਏ ਤੇ ਮਹਾਰਾਣੀ ਤੇ ਉਸ ਦੀ ਇੱਕ ਦਾਸੀ ਸਾਥਣੀ ਨੰਗੇ ਪੈਰੀਂ ਭੁੱਖੇ ਭਾਣੇ ਨੇਪਾਲ ਦੇ ਵੱਲ ਨੂੰ ਤੁਰ ਪਏ। ਉਹ ਦਿਨ ਦਾ ਸਮਾਂ ਝਾੜੀਆਂ ਦੇ ਵਿੱਚ ਲੁੱਕ ਕੇ ਬਤੀਤ ਕਰਦੀਆਂ ਅਤੇ ਰਾਤ ਨੂੰ ਆਪਣੀ ਮੰਜ਼ਿਲ ਵੱਲ ਨੂੰ ਤੁਰ ਪੈਂਦੀਆਂ। ਇਸ ਤਰ੍ਹਾਂ ਉਹ ਲੰਬੇ ਸਮੇਂ ਦੇ ਵਿੱਚ ਨੇਪਾਲ ਦੇ ਰਾਜਾ ਜੰਗ ਬਹਾਦਰ ਕੋਲ ਪਹੁੰਚਦੀਆਂ ਨੇ ਤੇ ਮਹਾਰਾਣੀ ਜਿੰਦ ਕੌਰ ਆਪਣੀ ਹੱਡ ਬੀਤੀ ਉਸ ਨੂੰ ਦੱਸਦੀ ਹੈ। ਜੰਗ ਬਹਾਦਰ ਨੂੰ ਮਹਾਰਾਣੀ ਉੱਤੇ ਤਰਸ ਆਉਂਦਾ ਤੇ ਉਹ ਮਹਾਰਾਣੀ ਜਿੰਦ ਕੌਰ ਨੂੰ ਉੱਥੇ ਰਹਿਣ ਦੇ ਲਈ ਸ਼ਰਨ ਦਿੰਦਾ ਤੇ ਸਾਲਾਨਾ ਪੈਨਸ਼ਨ ਵੀ ਲਗਾਉਂਦਾ। ਇਹ ਸਭ ਕੁਝ ਉਸਨੇ ਇਸ ਲਈ ਕੀਤਾ ਕਿ ਕਿਸੇ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਦੀ ਕਾਫੀ ਮਦਦ ਕੀਤੀ ਸੀ। ਇੱਥੇ ਰਹਿਣਾ ਮਹਾਰਾਣੀ ਜਿੰਦ ਕੌਰ ਦੇ ਲਈ ਚੁਨਾਰ ਦੇ ਕਿਲ੍ਹੇ ਨਾਲੋਂ ਭਾਵੇਂ ਕਾਫੀ ਸੁਖਾਲਾ ਸੀ, ਪਰ ਉਹ ਪੁਰਾਣਾ ਸਮਾਂ ਤੇ ਆਪਣੇ ਪੁੱਤ ਨੂੰ ਯਾਦ ਕਰਕੇ ਬਹੁਤ ਰੋਂਦੀ ਸੀ। ਉਹ ਇੰਨਾ ਰੋਂਦੀ ਸੀ ਕਿ ਉਸਨੇ ਰੋ ਰੋ ਕੇ ਆਪਣੇ ਅੱਖਾਂ ਦੀ ਰੋਸ਼ਨੀ ਖੋ ਲਈ। ਦੂਜੇ ਪਾਸੇ ਅੰਗਰੇਜ਼ ਮਹਾਰਾਜਾ ਦਲੀਪ ਸਿੰਘ ਨੂੰ ਆਪਣੇ ਨਾਲ ਇੰਗਲੈਂਡ ਲੈ ਗਏ ਤੇ ਉੱਥੇ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਕ੍ਰਿਸਚੀਅਨ ਬਣਾਇਆ ਤੇ ਉਸਦੇ ਕਤਲ ਕੇਸ ਵੀ ਕਰਵਾ ਦਿੱਤੇ। ਤੇ ਮਹਾਰਾਜਾ ਦਲੀਪ ਸਿੰਘ ਨੂੰ ਉਸ ਨੂੰ ਉਸਦੇ ਰਾਜ ਬਾਰੇ ਤੇ ਉਸਦੀ ਮਾਂ ਬਾਰੇ ਅੰਗਰੇਜ਼ਾਂ ਨੇ ਕੋਈ ਵੀ ਨਹੀਂ ਦੱਸਿਆ, ਉਸ ਤੋਂ ਸਭ ਕੁਝ ਛੁਪਾਇਆ ਗਿਆ। ਫਿਰ ਹੌਲੀ ਹੌਲੀ ਮਹਾਰਾਜਾ ਦਲੀਪ ਸਿੰਘ ਨੂੰ ਆਪਣੀ ਮਾਂ ਬਾਰੇ ਪਤਾ ਲੱਗਦਾ ਕਿ ਉਹ ਹਜੇ ਵੀ ਜਿਉਂਦੀ ਹੈ ਤੇ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਨੂੰ ਮਿਲਣ ਲਈ ਇੱਛਾ ਜਤਾਉਂਦਾ, ਪਰ ਅੰਗਰੇਜ਼ ਉਸ ਨੂੰ ਪੰਜਾਬ ਨਹੀਂ ਆਉਣ ਦਿੰਦੇ, ਕਿਉਂਕਿ ਉਹ ਜਾਣਦੇ ਸੀ ਕਿ ਮਹਾਰਾਣੀ ਜਿੰਦ ਕੌਰ ਜੀ ਦੇ ਬੋਲਾਂ ਵਿੱਚ ਇੰਨੀ ਤਾਕਤ ਆ ਕਿ ਜੇਕਰ ਇਹ ਪੰਜਾਬ ਦੇ ਵਿੱਚ ਫੇਰ ਚਲੇ ਗਏ ਤਾਂ ਉੱਥੇ ਫੇਰ ਤੋਂ ਸੰਘਰਸ਼ ਸ਼ੁਰੂ ਹੋ ਜਾਊਗਾ, ਬਗਾਵਤ ਸ਼ੁਰੂ ਹੋ ਜਾਊਗੀ। ਇਸ ਲਈ ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਕਲਕੱਤੇ ਦੇ ਇੱਕ ਹੋਟਲ ਦੇ ਵਿੱਚ ਰੱਖਿਆ ਤੇ ਮਹਾਰਾਣੀ ਜਿੰਦ ਕੌਰ ਤੱਕ ਉਸਦੇ ਪੁੱਤਰ ਦਾ ਸੁਨੇਹਾ ਲਗਾਇਆ ਗਿਆ ਕਿ ਤੇਰਾ ਪੁੱਤਰ ਤੈਨੂੰ ਮਿਲਣਾ ਚਾਹੁੰਦਾ। ਇਹ ਸੁਣ ਕੇ ਮਹਾਰਾਣੀ ਜਿੰਦ ਕੌਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮਹਾਰਾਣੀ ਜਿੰਦ ਕੌਰ ਨੇ ਕਦੇ ਹੁਣ ਸੋਚਿਆ ਹੀ ਨਹੀਂ ਸੀ ਕਿ ਉਹ ਆਪਣੇ ਪੁੱਤਰ ਨੂੰ ਦੁਬਾਰਾ ਮਿਲ ਸਕਦੀ ਹੈ। ਮਹਾਰਾਣੀ ਜਿੰਦ ਕੌਰ ਨੂੰ ਨੇਪਾਲ ਵਿੱਚ ਰਹਿੰਦੇ ਹੋਏ ਬਾਰਾਂ ਸਾਲ ਹੋ ਗਏ ਸੀ। ਇਹ ਸਭ ਜਦੋਂ ਨੇਪਾਲ ਦੇ ਰਾਜਾ ਨੂੰ ਪਤਾ ਲੱਗਿਆ ਤਾਂ ਨੇਪਾਲ ਦੇ ਰਾਜਾ ਨੇ ਮਹਾਰਾਣੀ ਅੱਗੇ ਇੱਕ ਸ਼ਰਤ ਰੱਖ ਦਿੱਤੀ ਕਿ ਜੇਕਰ ਤੂੰ ਆਪਣੇ ਪੁੱਤਰ ਨੂੰ ਮਿਲਣ ਗਈ, ਨੇਪਾਲ ਰਾਜ ਤੋਂ ਇੱਕ ਵਾਰ ਬਾਹਰ ਨਿਕਲ ਗਈ, ਤਾਂ ਤੂੰ ਮੁੜ ਕੇ ਨੇਪਾਲ ਨਹੀਂ ਆ ਸਕਦੀ। ਇਹ ਸੁਣ ਕੇ ਮਹਾਰਾਣੀ ਜਿੰਦ ਕੌਰ ਨੂੰ ਕਾਫੀ ਝਟਕਾ ਵੀ ਲੱਗਿਆ। ਨੇਪਾਲ ਦੇ ਰਾਜਾ ਨੇ ਇਹ ਸਭ ਕੁਝ ਇਸ ਲਈ ਕਿਹਾ, ਮਹਾਰਾਣੀ ਨੂੰ ਪੈਨਸ਼ਨ ਦੇ ਦੇ ਕੇ ਅੱਕ ਚੁੱਕਿਆ ਸੀ, ਉਸ ਤੋਂ ਕਾਫੀ ਦੁਖੀ ਸੀ। ਉਹ ਜਾਣਦਾ ਸੀ ਕਿ ਇਹੀ ਸਮਾਂ ਹੈ ਮਹਾਰਾਣੀ ਜਿੰਦ ਕੌਰ ਤੋਂ ਛੁਟਕਾਰਾ ਪਾਉਣ ਦਾ, ਪਰ ਮਹਾਰਾਣੀ ਜਿੰਦ ਕੌਰ ਇਹ ਸਭ ਕੁਝ ਠੁਕਰਾ ਕੇ ਆਪਣੇ ਪੁੱਤਰ ਨੂੰ ਮਿਲਣ ਦੇ ਲਈ ਕਲਕੱਤੇ ਵੱਲ ਤੁਰ ਪਈ। ਜਿਸ ਹੋਟਲ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਠਹਿਰਾਇਆ ਗਿਆ ਸੀ, ਉਸ ਹੋਟਲ ਦੇ ਵਿੱਚ ਮਹਾਰਾਣੀ ਜਿੰਦ ਕੌਰ ਨੂੰ ਲਿਆਂਦਾ ਗਿਆ। ਇੰਨੇ ਲੰਬੇ ਸਮੇਂ ਬਾਅਦ ਮਾਂ ਪੁੱਤ ਮਿਲ ਰਹੇ ਸੀ। ਉਹਨਾਂ ਨੇ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾ ਲਈ, ਪਰ ਅਫਸੋਸ ਇੰਨੇ ਲੰਬੇ ਸਮੇਂ ਬਾਅਦ ਵੀ ਮਹਾਰਾਣੀ ਆਪਣੇ ਪੁੱਤ ਨੂੰ ਮਿਲ ਰਹੀ ਸੀ, ਪਰ ਉਸਦੇ ਕੋਲ ਅੱਖਾਂ ਦੀ ਰੋਸ਼ਨੀ ਨਹੀਂ ਸੀ, ਉਹ ਆਪਣੇ ਪੁੱਤ ਨੂੰ ਨਹੀਂ ਦੇਖ ਸਕਦੀ ਸੀ। ਮਹਾਰਾਣੀ ਜਦੋਂ ਮਹਾਰਾਜਾ ਦਲੀਪ ਸਿੰਘ ਦਾ ਸਿਰ ਪਲੋਸਣ ਲੱਗੀ ਤਾਂ ਉਸਦੇ ਹੱਥ ਨੂੰ ਕੱਟੇ ਹੋਏ ਵਾਲ ਲੱਗੇ। ਉਸ ਨੂੰ ਮਹਿਸੂਸ ਹੋਇਆ ਕਿ ਮਹਾਰਾਜਾ ਦਲੀਪ ਸਿੰਘ ਦੇ ਸਿਰ ਉੱਤੇ ਸੋਹਣੀ ਦਸਤਾਰ ਨਹੀਂ ਹੈ, ਤਾਂ ਮਹਾਰਾਣੀ ਜਿੰਦ ਕੌਰ ਨੇ ਆਪਣੇ ਦੋਵੇਂ ਹੱਥਾਂ ਨਾਲ ਮਹਾਰਾਜਾ ਦਲੀਪ ਸਿੰਘ ਨੂੰ ਪਰਾਂ ਧੱਕ ਦਿੱਤਾ ਤੇ ਆਪ ਜ਼ਮੀਨ ਉੱਤੇ ਗਿਰ ਗਈ। ਤੇ ਮਹਾਰਾਣੀ ਜਿੰਦ ਕੌਰ ਨੇ ਮਹਾਰਾਜਾ ਦਲੀਪ ਸਿੰਘ ਨੂੰ ਕਿਹਾ ਕਿ ਸਿੱਖ ਰਾਜ ਗਿਆ, ਮੈਂ ਉਹ ਵੀ ਬਰਦਾਸ਼ਤ ਕਰ ਲਿਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਗਏ, ਮੈਂ ਉਹ ਵੀ ਬਰਦਾਸ਼ਤ ਕਰ ਲਿਆ, ਕੋਹੇਨੂਰ ਹੀਰਾ ਗਿਆ, ਮੈਂ ਉਹ ਵੀ ਸਹਾਰ ਲਿਆ, ਮੇਰੇ ਅੱਖਾਂ ਦੀ ਰੋਸ਼ਨੀ ਗਈ, ਮੈਂ ਉਹ ਵੀ ਸਹਾਰ ਲਈ, ਪਰ ਅੱਜ ਤੂੰ ਕੇਸ ਕਤਲ ਕਰਵਾ ਕੇ ਆਇਆ, ਤੇਰੇ ਵਿੱਚੋਂ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਚਲੇ ਗਈ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ। ਇਹ ਸਭ ਕੁਝ ਸੁਣ ਕੇ ਦਲੀਪ ਸਿੰਘ ਅੰਦਰੋਂ ਹਿੱਲ ਗਿਆ, ਕਿਉਂਕਿ ਇਹ ਸਭ ਕੁਝ ਉਸ ਨੂੰ ਕਦੇ ਕਿਸੇ ਨੇ ਦੱਸਿਆ ਹੀ ਨਹੀਂ ਸੀ ਕਿ ਸਾਡਾ ਸਿੱਖ ਧਰਮ ਕਿੰਨਾ ਮਹਾਨ ਹੈ ਤੇ ਉਹਨਾਂ ਦਾ ਰਾਜ ਕਿੰਨਾ ਮਹਾਨ ਸੀ। ਇਹ ਸਭ ਕੁਝ ਸੁਣ ਕੇ ਦਲੀਪ ਸਿੰਘ ਬੋਲਿਆ ਕਿ ਹੋ ਸਕਦਾ ਮਾਂ ਮੈਂ ਤੇਰਾ ਤੈਨੂੰ ਸ਼ੇਰੇ ਪੰਜਾਬ ਵਾਪਸ ਨਾ ਲਿਆ ਕੇ ਦੇ ਸਕਾਂ, ਤੇਰਾ ਸਿੱਖ ਰਾਜ ਤੈਨੂੰ ਵਾਪਸ ਨਾ ਦਵਾ ਸਕਾਂ, ਤੇਰਾ ਕੋਹੇਨੂਰ ਹੀਰਾ ਤੈਨੂੰ ਵਾਪਸ ਨਾ ਦਵਾ ਸਕਾਂ, ਪਰ ਮੈਂ ਤੇਰੇ ਨਾਲ ਅੱਜ ਇੱਕ ਵਾਅਦਾ ਕਰਦਾ ਕਿ ਮੈਂ ਮੁੜ ਤੋਂ ਅੰਮ੍ਰਿਤਪਾਨ ਛਕ ਕੇ ਸਿੰਘ ਸਜਾਂਗਾ ਤੇ ਆਪਣੇ ਸਿੱਖੀ ਸਰੂਪ ਨੂੰ ਦੁਬਾਰਾ ਤੋਂ ਅਪਣਾਵਾਂਗਾ। ਇਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਮਹਾਰਾਣੀ ਜਿੰਦ ਕੌਰ ਨੂੰ ਆਪਣੇ ਨਾਲ ਇੰਗਲੈਂਡ ਲੈ ਗਏ ਤੇ ਉੱਥੇ ਉਹ ਕੁਝ ਸਮਾਂ ਇਕੱਠਾ ਰਹੇ, ਪਰ ਅੰਗਰੇਜ਼ ਉਹਨਾਂ ਨੂੰ ਇਕੱਠੇ ਦੇਖ ਕੇ ਫਿਰ ਤੋਂ ਡਰ ਗਏ ਤੇ ਉਹਨਾਂ ਨੂੰ ਫਿਰ ਤੋਂ ਵੱਖੋ ਵੱਖਰੇ ਕਰ ਦਿੱਤਾ ਗਿਆ। ਉਹਨਾਂ ਨੂੰ ਮਹੀਨੇ ਵਿੱਚ ਸਿਰਫ ਦੋ ਵਾਰ ਹੀ ਮਿਲਣ ਦਿੱਤਾ ਜਾਂਦਾ ਸੀ। ਮਹਾਰਾਣੀ ਜਿੰਦ ਕੌਰ ਜਦੋਂ ਹੀ ਮਹਾਰਾਜਾ ਦਲੀਪ ਸਿੰਘ ਨੂੰ ਮਿਲਦੀ ਤਾਂ ਆਪਣੇ ਸਿੱਖ ਰਾਜ ਦੀਆਂ ਉਸ ਨੂੰ ਅਕਸਰ ਗੱਲਾਂ ਦੱਸਦੀ ਤੇ ਉਸ ਨੂੰ ਅਕਸਰ ਕਹਿੰਦੀ ਹੁੰਦੀ ਸੀ ਕਿ ਮੇਰੇ ਮਰਨ ਤੋਂ ਬਾਅਦ ਮੇਰਾ ਸੰਸਕਾਰ ਇੱਥੇ ਇੰਗਲੈਂਡ ਵਿੱਚ ਨਾ ਕੀਤਾ ਜਾਵੇ, ਮੈਨੂੰ ਮੇਰੇ ਪੰਜਾਬ ਲਿਜਾ ਕੇ ਹੀ ਸੰਸਕਾਰ ਕੀਤਾ ਜਾਵੇ। ਤੇ ਅਖੀਰ ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਪੰਜਾਬ ਦੀ ਅਖੀਰਲੀ ਮਹਾਰਾਣੀ ਮਹਾਰਾਣੀ ਜਿੰਦ ਕੌਰ ਆਪਣਾ ਬਹੁਤ ਹੀ ਦੁਖਦਾਈ ਸੰਘਰਸ਼ ਭਰਿਆ ਜੀਵਨ ਬਤੀਤ ਕਰਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਅੰਗਰੇਜ਼ਾਂ ਨੇ ਦਲੀਪ ਸਿੰਘ ਨੂੰ ਪੰਜਾਬ ਆਉਣ ਦੀ ਆਗਿਆ ਨਾ ਦਿੱਤੀ ਤੇ ਮਹਾਰਾਣੀ ਜਿੰਦ ਕੌਰ ਦਾ ਸਰੀਰ ਇੰਗਲੈਂਡ ਦੇ ਵਿੱਚ ਹੀ ਕੁਝ ਸਮੇਂ ਲਈ ਦਫਨਾ ਦਿੱਤਾ ਗਿਆ ਤੇ ਉਸ ਤੋਂ ਕੁਝ ਸਮੇਂ ਬਾਅਦ ਮਹਾਰਾਣੀ ਜਿੰਦ ਕੌਰ ਦਾ ਮ੍ਰਿਤਕ ਦੇਹ ਨੂੰ ਉੱਥੋਂ ਕੱਢ ਕੇ ਭਾਰਤ ਦੇ ਮੁੰਬਈ ਨਰਮਦਾ ਨਦੀ ਦੇ ਕੰਢੇ ਤੇ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਕੀਤਾ ਗਿਆ। ਮਹਾਰਾਣੀ ਜਿੰਦ ਕੌਰ ਦੇ ਬਲਦੇ ਸਿਵੇ ਨੂੰ ਹੀ ਨਦੀ ਵਿੱਚ ਵਹਾ ਕੇ ਅੰਗਰੇਜ਼ ਦਲੀਪ ਸਿੰਘ ਨੂੰ ਜ਼ਬਰਦਸਤੀ ਆਪਣੇ ਨਾਲ ਇੰਗਲੈਂਡ ਲੈ ਗਏ। ਮਹਾਰਾਣੀ ਜਿੰਦ ਕੌਰ ਦੀ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਦੇ ਕੋਲ ਸੰਸਕਾਰ ਕਰਵਾਉਣ ਦੀ ਇੱਛਾ ਇੱਛਾ ਬਣ ਕੇ ਰਹਿ ਗਈ ਤੇ ਫਿਰ ਮਹਾਰਾਜਾ ਦਲੀਪ ਸਿੰਘ ਦੀ ਬੇਟੀ ਸ਼ਹਿਜ਼ਾਦੀ ਬੇਵਾ ਨੇ ਆਪਣੀ ਦਾਦੀ ਦੇ ਫੁੱਲ ਲਿਆ ਕੇ ਲਾਹੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਕੋਲ ਦੱਬੇ ਤੇ ਆਪਣੀ ਦਾਦੀ ਦੀ ਅੰਤਿਮ ਇੱਛਾ ਨੂੰ ਪੂਰਾ ਕੀਤਾ। ਪਰ ਪੰਜਾਬ ਦੀ ਅਖੀਰਲੀ ਮਹਾਰਾਣੀ, ਜੋ ਕਿ ਬਹੁਤ ਹੀ ਦਲੇਰ, ਨਿਡਰ ਤੇ ਸੂਝਵਾਨ ਸੀ, ਜਿੱਥੇ ਉਸ ਦਾ ਨਰਮਦਾ ਨਦੀ ਦੇ ਕੰਢੇ ਤੇ ਸੰਸਕਾਰ ਕੀਤਾ ਗਿਆ, ਉਹ ਜਗ੍ਹਾ ਅੱਜ ਇੱਕ ਲਵਾਰਸਾਂ ਦੀ ਤਰ੍ਹਾਂ ਪਈ ਆ। ਉਹ ਅੱਜ ਵੀ ਆਪਣੇ ਵਾਰਸਾਂ ਨੂੰ ਉਡੀਕ ਰਹੀ ਆ। ਇਹ ਸੀ ਮਹਾਰਾਣੀ ਜਿੰਦ ਕੌਰ ਦੀ ਬਹੁਤ ਹੀ ਦੁੱਖ ਭਰੀ ਕਹਾਣੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।